ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ ਦਸ ਵੱਡੀਆਂ ਖਬਰਾਂ ਤੇ। ਮੋਹਾਲੀ ਦੇ ਪੰਜ ਫੇਜ਼ ਦੇ ਪੌਰਸ਼ ਏਰੀਆ ਵਿੱਚ ਸਾਬਕਾ ਏਏਜੀ ਕਿਸ਼ਨ ਕੁਮਾਰ ਗੋਇਲ ਦੀ ਪਤਨੀ ਅਸ਼ੋਕ ਗੋਇਲ ਦੇ ਕਤਲ ਮਾਮਲੇ ਵਿੱਚ ਵੱਡਾ ਖੁਲਾਸਾ। ਘਰ ਦਾ ਨੌਕਰ ਨੀਰਜ ਹੀ ਨਿਕਲਿਆ ਕਾਤਲ। ਸਾਢੇ ਅੱਠ ਲੱਖ ਰੁਪਏ ਦੀ ਨਕਦੀ ਅਤੇ ਚਾਲੀ ਤੋਲਾ ਸੋਨਾ ਲੁੱਟਣ ਦੇ ਲੱਗੇ ਹਨ ਇਲਜ਼ਾਮ। ਆਪਣੇ ਸਾਥੀਆਂ ਨਾਲ ਮਿਲ ਕੇ ਦਿੱਤਾ ਸੀ ਵਾਰਦਾਤ ਨੂੰ ਅੰਜਾਮ ਅਤੇ ਫਿਰ ਬਣਾਈ ਸੀ ਲੁੱਟ ਦੀ ਝੂਠੀ ਕਹਾਣੀ। ਖੁਦ ਨੂੰ ਕੁਰਸੀ ਨਾਲ ਸੀ ਬੰਨ੍ਹਿਆ ਤਾਂ ਪੁਲਿਸ ਪੁੱਛਗਿੱਛ ਵਿੱਚ ਹੋਇਆ ਵੱਡਾ ਖੁਲਾਸਾ। ਦੁਰਾਹਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੀ ਕਾਰਵਾਈ, ਨਸ਼ਾ ਤਸਕਰ ਦਾ ਢਾਹਿਆ ਘਰ। ਧਰਮਜੀਤ ਸਿੰਘ ਉਰਫ ਬੰਟੀ ਦੇ ਘਰ ਉੱਤੇ ਚੱਲਿਆ ਪੀਲਾ ਪੰਜਾ। ਨਸ਼ਾ ਤਸਕਰ ਤੇ ਲੜਾਈ ਅਤੇ ਨਸ਼ਾ ਤਸਕਰੀ ਦੇ ਵੱਖ-ਵੱਖ ਛੇ ਮਾਮਲੇ ਸਨ ਦਰਜ। ਉੱਤਰਾਖੰਡ ਵਿੱਚ ਕੈਬਨਿਟ ਮੰਤਰੀ ਰੇਖਾ ਆਰੀਆ ਦੇ ਪਤੀ ਗਿਰਧਾਰੀ ਲਾਲ ਸਾਹੂ ਦਾ ਸ਼ਰਮਨਾਕ ਬਿਆਨ, ਕਿਹਾ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਬਿਹਾਰ ਚਲੋ, ਵੀਹ ਪੱਚੀ ਹਜ਼ਾਰ ਵਿੱਚ ਕੁੜੀ ਮਿਲ ਜਾਂਦੀ ਹੈ। ਸੰਬੋਧਨ ਕਰਦੇ ਹੋਏ ਰਾਹੁਲ ਗਾਂਧੀ ਤੇ ਕੱਸਿਆ ਸੀ ਤੰਜ। ਵਿਰੋਧੀ ਲੀਡਰ ਜਤਾ ਰਹੇ ਨੇ ਸਖਤ ਇਤਰਾਜ਼। ਸੰਗਰੂਰ ਦੇ ਵਿੱਚ ਵਿਜੀਲੈਂਸ ਦਾ ਵੱਡਾ ਐਕਸ਼ਨ, ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਤਹਿਸੀਲਦਾਰ ਜਗਤਾਰ ਸਿੰਘ ਗ੍ਰਿਫਤਾਰ। ਜ਼ਮੀਨ ਦੀ ਰਜਿਸਟਰੀ ਕਰਵਾਉਣ ਬਦਲੇ ਮੰਗੇ ਸਨ ਪੈਸੇ। ਤਹਿਸੀਲਦਾਰ ਦੇ ਘਰ ਦੀ ਤਲਾਸ਼ੀ ਦੌਰਾਨ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਬਰਾਮਦ। ਯੁੱਧ ਨਸ਼ਿਆਂ ਵਿਰੁੱਧ ਦੇ ਦਸ ਮਹੀਨੇ ਹੋਏ ਪੂਰੇ, ਅਠਾਰਾਂ ਸੌ ਉਣੰਜਾ ਕਿਲੋ ਹੈਰੋਇਨ ਸਣੇ ਬਿਆਲੀ ਹਜ਼ਾਰ ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ। ਪੰਦਰਾਂ ਪੁਆਇੰਟ ਛੱਬੀ ਕਰੋੜ ਦੀ ਡਰੱਗ ਮਨੀ ਸਮੇਤ ਨਸ਼ੀਲੇ ਪਦਾਰਥ ਕੀਤੇ ਬਰਾਮਦ। ਸੋਨਾ ਚਾਂਦੀ ਦੀਆਂ ਕੀਮਤਾਂ ਵਿੱਚ ਮੁੜ ਉਛਾਲ, ਛੇ ਹਜ਼ਾਰ ਰੁਪਏ ਵਧੀ ਚਾਂਦੀ ਦੀ ਕੀਮਤ। ਇੱਕ ਕਿਲੋ ਚਾਂਦੀ ਦੀ ਕੀਮਤ ਇੱਕ ਲੱਖ ਬਿਆਲੀ ਹਜ਼ਾਰ ਸੱਤਰ ਰੁਪਏ ਤੇ ਪਹੁੰਚੀ। ਸੋਨੇ ਦੀ ਕੀਮਤ ਅੱਠ ਸੌ ਸੱਤਰ ਰੁਪਏ ਦੇ ਵਾਧੇ ਨਾਲ ਚੌਵੀ ਕੈਰਟ ਪ੍ਰਤੀ ਦਸ ਗ੍ਰਾਮ ਇੱਕ ਲੱਖ ਛੱਤੀ ਹਜ਼ਾਰ ਨੌ ਸੌ ਸੱਠ ਰੁਪਏ ਤੇ ਪਹੁੰਚੀ। ਪੰਜਾਬ ਦੇ ਵਿੱਚ ਸ਼ੀਤ ਲਹਿਰ ਦਾ ਅਲਰਟ, ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ, ਸੂਬੇ ਵਿੱਚ ਕਈ ਥਾਵਾਂ ਤੇ ਪਈ ਸੰਘਣੀ ਧੁੰਦ, ਅਗਲੇ ਤਿੰਨ ਦਿਨ ਲਈ ਅਲਰਟ ਜਾਰੀ। ਪੰਦਰਾਂ ਜਨਵਰੀ ਤੋਂ ਲਾਗੂ ਹੋਵੇਗੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਤਿੰਨ ਚਾਰ ਮਹੀਨਿਆਂ ਵਿੱਚ ਸਾਰਿਆਂ ਤੱਕ ਪਹੁੰਚ ਜਾਣਗੇ ਕਾਰਡ, ਹਰ ਵਰਗ ਨੂੰ ਮਿਲੇਗਾ ਲਾਭ। ਅੱਠ ਸੌ ਸਿਹਤ ਕੇਂਦਰਾਂ ਤੇ ਚੱਲੇਗਾ ਇਲਾਜ, ਪੀਜੀਆਈ ਸਣੇ ਬੱਤੀ ਹਸਪਤਾਲਾਂ ਵਿੱਚ ਵੀ ਮਿਲੇਗਾ ਲਾਭ। ਪੰਜਾਬ ਪੁਲਿਸ ਵਿੱਚ ਹੋਵੇਗੀ ਭਰਤੀ, ਡੀਜੀਪੀ ਗੌਰਵ ਯਾਦਵ ਨੇ ਦਿੱਤੀ ਜਾਣਕਾਰੀ। ਸਰਕਾਰ ਨੇ ਪ੍ਰਸਤਾਵ ਕੀਤਾ ਮਨਜ਼ੂਰ, ਦਸ ਹਜ਼ਾਰ ਜਵਾਨਾਂ ਦੀ ਹੋਵੇਗੀ ਭਰਤੀ।
ਅਫਗਾਨਿਸਤਾਨ ਵਿੱਚ ਹੜ੍ਹਾਂ ਨੇ ਮਚਾਈ ਤਬਾਹੀ, ਬਾਰਾਂ ਲੋਕਾਂ ਦੀ ਮੌਤ, ਗਿਆਰਾਂ ਜ਼ਖਮੀ, ਹਜ਼ਾਰਾਂ ਘਰ ਹੋਏ ਤਹਿਸ ਨਹਿਸ, ਬਾਰਾਂ ਸੌ ਦੇ ਕਰੀਬ ਪਸ਼ੂਆਂ ਦੇ ਮਾਰੇ ਜਾਣ ਦੀ ਖਬਰ, ਤੇਰਾਂ ਹਜ਼ਾਰ ਨੌ ਸੌ ਇਕਤਾਲੀ ਏਕੜ ਫਸਲ ਹੋਈ ਤਬਾਹ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।